ਕਰਾਰੇ ਪਾਪੜ ਲੋ, ਕਰਾਰੇ ਪਾਪੜ।
ਵੇ ਪਾਪੜਾਂ ਵਾਲੇ ਭਾਈ, ਰੁਕੀ ਜਰਾ ਦੋ ਮਿੰਟ।
ਆ ਨਾ ਪਾਪੜਾਂ ਵਾਲੇ ਵੀਰ ਦੀ ਵੀਡੀਓ ਵੇਖਿਓ ਸਾਰੀ ਤੇ ਬਾਕੀ ਦੀਆਂ ਗੱਲਾਂ ਕਰਦੇ ਆਪਾਂ ਬਾਅਦ ਚ।
ਮੈਂ ਦਿਖਾ ਤਾਂ ਸਹੀ ਪਾਪੜ ਜਰਾ।
ਆ ਲੋ ਜੀ, ਆ ਲੋ ਪਾਪੜ।
ਇਹ ਕਿੱਥੋਂ ਦੇ ਨੇ?
ਇਹ ਲੁਧਿਆਣੇ ਦੇ ਆ ਪਾਪੜ।
ਵੇ ਝੂਠ ਨਾ ਬੋਲ, ਮੈਂ ਸੁੰਘ ਕੇ ਵੇਖ ਲਿਆ, ਐ ਨਹੀਂ ਹੈਗੇ ਲੁਧਿਆਣੇ ਦੇ, ਕੁਛ ਹੋਰ ਦਿਖਾ।
ਇਹ ਆ ਲੋ ਪਾਪੜ, ਬਹੁਤ ਵਧੀਆ ਪਾਪੜ ਹੈ।
ਤੇ ਇਹ ਕਿੱਥੋਂ ਦੇ ਨੇ?
ਇਹ ਹੈਗੇ ਬਠਿੰਡੇ ਦੇ।
ਬਠਿੰਡੇ ਦੇ?
ਹਾਂ, ਬਹੁਤ ਵਧੀਆ ਪਾਪੜ ਆ।
ਵੇ ਝੂਠ ਬੋਲਦਾ, ਮੈਂ ਸੁੰਘ ਕੇ ਵੇਖਿਆ, ਕੋਈ ਬਠਿੰਡੇ ਦੇ ਨਹੀਂ ਹੈਗੇ, ਕੋਈ ਹੋਰ ਦਿਖਾ।
ਆ ਬਹੁਤ ਕਰਾਰੇ ਪਾਪੜ ਆ, ਤਵੇ ਤੇ ਵੀ ਭੁੰਨੇ ਜਾ ਸਕਦੇ, ਇਹਨਾਂ ਤੁਸੀਂ ਫਰਾਈ ਵੀ ਕਰ ਸਕਦੇ ਹੋ। ਅੰਮ੍ਰਿਤਸਰ ਦੇ ਆ ਪਾਪੜ ਆ ਵਾਲੇ।
ਵੇ ਝੂਠ ਕਾਹਤੋਂ ਬੋਲਦਾ? ਅੰਮ੍ਰਿਤਸਰ ਦੇ ਪਾਪੜ ਦੇ ਤੇ ਖੁਸ਼ਬੂ ਹੀ ਵੱਖਰੀ ਹੁੰਦੀ ਹੈ, ਐਨ ਤੇਜ਼ ਮਸਾਲੇਦਾਰ ਹੁੰਦੇ ਆ, ਮੈਂ ਸੁੰਘ ਕੇ ਵੇਖਿਆ। ਵੇ ਤੈਨੂੰ ਤਾਂ ਪਹਿਲਾਂ ਕਦੇ ਵੇਖਿਆ ਨਹੀਂ, ਤੂੰ ਹੈ ਕਿੱਥੋਂ ਦਾ?
ਆ ਲੋ, ਮੈਨੂੰ ਵੀ ਸੁੰਘ ਕੇ ਵੇਖ ਲਓ।
ਅਗਲੀ ਨੇ ਤੈਨੂੰ ਸੁੰਘ ਕੇ ਤੇਰਾ ਸਾਰਾ ਹਲਫੀਆ ਬਿਆਨ ਕੱਢ ਕੇ ਰੱਖ ਦੇਣਾ। ਤੂੰ ਗਲੀ ਛੱਡ, ਮੁੜ ਕੇ ਤੂੰ ਪਿੰਡ ਤੱਕ ਨਹੀਂ ਵੜਨਾ।